ਇਹ ਲੋਕਾਂ ਨੇ ਪੈਸੇ ਇਕੱਠੇ ਕਰਕੇ 100-100 ਰੁਪਇਆ ਪਾ ਕੇ ਤੇ ਫੇਰ ਬੀੜੀ ਬਣਵਾਈ ਦੀ ਹੈ ਜੀ ਲੋਕੀ ਕਹਿੰਦੇ ਵੀ ਸਰਕਾਰ ਨੇ ਸਰਕਾਰ ਦੱਸੇ ਨਾ ਮੈਂ ਕਿਹੜਾ ਚੱਕ ਕਟਿਆ ਕਿਹੜੇ ਚੱਕ ਤੇ ਸਾਨੂੰ ਬੀੜੀ ਮਿਲੀ ਹੈ ਇਹ ਲੋਕੀ ਫਿਰ ਇੱਧਰ ਅੰਗਿਆ ਕੇਵਲ ਇੱਕ ਪਿੰਡਾਂ ਦੇ ਵਿੱਚ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਲ ਹੁੰਦਾ ਬੱਚੇ ਸਕੂਲ ਜਾਣੇ ਪਾਉਂਦੇ ਸਕੂਲ 8ਵੀਂ ਤੱਕ ਸਕੂਲ ਹੈ ਸਰਕਾਰੀ ਬਸ ਉਸ ਤੋਂ ਬਾਅਦ ਸਕੂਲ ਨਹੀਂ ਆਉਂਦਾ ਕੋਈ ਸਵਿਧਾ ਨਹੀਂ ਹੁੰਦੀ ਵਜਾ ਕਰਕੇ ਚੰਗੀ ਉਹਦੇ ਕਰਕੇ ਲੋਕੀ ਛੱਡ ਛੁੱਟ ਗਏ ਨੇ ਜਿੰਦੇ ਵਿੱਚ ਅਸੀਂ ਵੀ ਆਏ ਅਸੀਂ ਵੀ ਨੀਤੇ ਰਹਿੰਦੇ ਸਾਡੀ ਜ਼ਮੀਨ ਇੱਥੇ ਹੈ 14 ਬੁੱਲ ਤਹਾਨੂੰ ਵੀ 4-5 ਸਾਲ ਹੋ ਗਿਆ ਸੰਦੇਹ ਕੋਲ ਬੰਨਣਾ ਲਾ ਸ਼ੁਰੂ ਹੋ ਗਿਆ ਜਾਂ ਮਤਲਬ ਹੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਝ ਵੀ ਲੱਗ ਗਿਆ ਹੱਸ ਤੱਕ ਕੋਈ ਅਪਡੇਟ ਨਹੀਂ ਕੀ ਮੁਸ਼ਕਿਲ ਤੇ ਤੁਸੀਂ ਦੇਖ ਹੀ ਲਈ ਆ ਬਾਕੀ ਠੀਕ ਐ ਵੱਧ ਤੋਂ ਬੱਤਰ ਸਥਿਤੀ ਐ ਪੁੱਛਣ ਵਾਲਾ ਕੋਈ ਨਹੀਂ ਜਿਹੜੀ ਵੀ ਪੋਲੀਟਿਕਲ ਪਾਰਟੀ ਆਂਦੀ ਆ ਉਹ ਸਿਰਫ ਵੋਟਾਂ ਦੇ ਟਾਈਮ ਆਂਦੀ ਆ ਤੇ ਬਸ ਬਣਾ ਵੋਟਰ ਲੈ ਕੇ ਫਿਰ ਚਲ ਜਾਂਦੀ ਐ ਸतीश ਕੁਮਾਰ ਜੀ ਪਰਿਹਾਲ ਦੇ ਰਹਿਣ ਵਾਲੇ ਜੀ ਕਿ ਮੁਸ਼ਕਿਲ ਤੇ ਤੁਸੀਂ ਦੇਖ ਹੀ ਲਈ ਆ ਬਾਕੀ ਠੀਕ ਐ ਵੱਧ ਤੋਂ ਬੱਤਰ ਸਥਿਤੀ ਐ ਪੁੱਛਣ ਵਾਲਾ ਕੋਈ ਨਹੀਂ ਜਿਹੜੀ ਵੀ ਪੋਲੀਟਿਕਲ ਪਾਰਟੀ ਆਂਦੀ ਆ ਉਹ ਸਿਰਫ ਵੋਟਾਂ ਦੇ ਟਾਈਮ ਆਂਦੀ ਆ ਤੇ ਬਸ ਬਣਾ ਵੋਟਰ ਲੈ ਕੇ ਫਿਰ ਚਲ ਜਾਂਦੀ ਆ ਆਵਾਦੀ ਦੇ ਵਿੱਚ ਸੱਤ ਪਿੰਡ ਨੇ ਪਰ ਲੋਕੀ ਵਿਚਾਰੇ ਕੋਈ ਸਹੂਲਤ ਨਹੀਂ ਹੁੰਦੀ ਵਜ੍ਹਾ ਕਰਕੇ ਚੰਗੀ ਉਹਦੇ ਕਰਕੇ ਲੋਕੀ ਛੱਡ ਛੁੱਟ ਕੇ ਦੇ ਨੇ ਜਿੰਦੇ ਵਿੱਚ ਅਸੀਂ ਵੀ ਆਏ ਅਸੀਂ ਵੀ ਨਹੀਂ ਇੱਥੇ ਰਹਿੰਦੇ ਸਾਡੀ ਜ਼ਮੀਨ ਇੱਥੇ ਆ ਤਿੰਨ ਮਹੀਨੇ ਦਾ ਰਿਟਨ ਚਾ ਤੇ ਚੁਕਾਉਣਾ ਸਾਢੇ 4 ਸਾਢੇ 4 ਮਹੀਨੇ ਆ ਇਹ ਪੋਲੀਟਿਕਲ ਜਿਹੜਾ ਐਮਐਲਏ ਬਣੇ ਤਾਂ ਉਹਨਾਂ ਬਣ ਨਹੀਂ ਦੇਣਾ ਜਿਹੜਾ ਨਹੀਂ ਬਣਿਆ ਉਹਨਾਂ ਕਹਣਾ ਬਣਾਓ ਬਸ بس ਇਹ ਉਸ ਦੀ ਪੈਸਾ ਪਰਾ ਰਹੇ ਸਾਡੀ ਫੋਟੋ ਇਹੋ ਹੀ ਰਣੀ ਹੈ ਹੁਣ ਬੇੜੀ ਵਾਲਾ ਜਦੋਂ ਆਏਗਾ ਉਹਦਾ ਇੱਛਾ ਹੋਏਗੀ ਤੋ ਆਏਗਾ ਜਦੋਂ ਕਿ ਸਰਕਾਰੀ ਮਲਾਇਆ ਲੋਕਾਂ ਨੇ ਪੈਸੇ ਇਕੱਠੇ ਕਰਕੇ 100-100 ਰੁਪਿਆ ਪਾ ਕੇ ਤੇ ਫੇਰ ਬੇੜੀ ਬਨਵਾਈਦੀ ਹੈ ਜੀ ਲੋਕੀ ਕਹਿੰਦੇ ਵੀ ਸਰਕਾਰ ਨੇ ਸਰਕਾਰ ਦੱਸੇ ਨਾ ਮੈਂ ਕਿਹੜਾ ਚੱਕਟਿਆ ਕਿਹੜੇ ਚੱਕ ਤੇ ਸਾਨੂੰ ਬੇੜੀ ਮਿਲੀ ਹੈ ਕੋਈ ਚੱਕਣੀ ਕਟਿਆ ਕੋਈ ਪੈਸਾ ਨਹੀਂ ਜੇ ਚੱਕਟਿਆ ਹੈਗਾ ਤਾਂ ਆਪਣੇ ਘਰ ਹੀ ਚੱਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ ਬਹੁਤ ਮਾੜੀ ਸਥਿਤੀ ਹੈ ਜੀ ਬਹੁਤ ਮਾੜੀ ਇਸ ਵਿਸ਼ੇ ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ ਜੇ ਕਿਸੇ ਦੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ ਸੱਪ ਸੁਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮਨਾਮ ਸੱਤ ਹੋ ਜਾਂਦਾ ਉਹਦਾ ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀਐਸਐਫ ਵਾਲੇ ਹੈਲਪ ਕਰ ਦੇਣ ਫੇਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ ਬਸ ਪੋੜ ਹਰ ਵਾਰੀ ਬੰਦਾ ਜੀ ਇਲੈਕਸ਼ਨ ਤੇ ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ ਇਥੋਂ ਤਾਂ ਕੋਈ ਜਾਂਦਾ ਵੀ ਪੈਸੇ ਮਨਜ਼ੂਰ ਆ ਗਏ ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਪਰ ਆਉਂਦੇ-ਉਂਦੇ ਕੰਮ-ਕੁਮ ਕੋਈ ਨਹੀਂ ਲੱਗਾ 베ੜੀ ਦਾ ਸਾਰਾ ਜੀ ਬਸ ਇਹ ਹੁਣ 2 ਘੰਟੇ ਰਹੀਏ 1 ਘੰਟਾ ਰਹੀਏ 10 ਮਿੰਟਾਂ ਚ ਜਲਦੀ ਹੈ ਅਗਰ ਪਾਣੀ ਜੇ ਵੱਜ ਜਾਂਦਾ ਪੋ ਇੱਥੇ ਦਰਿਆ ਚ ਤੇ ਫਿਰ 베ੜੀ ਵੀ ਰੁਕ ਜਾਂਦੀ ਕੋਈ 베ੜੀ ਰੁਕ ਜਾਣੀ ਜੀ ਤੁਹਾਨੂੰ ਦੱਸੋ ਫਿਰ ਕਿਹਨੇ ਬੈਠਣਾ 베ੜੀ ਚ ਫਿਰ ਕਿੱਦਾਂ ਰਹਿੰਦੇ ਜੀ ਫਿਰ ਆਰ ਵਾਲੇ ਆਰ ਪਾਰ ਵਾਲੇ ਪਾਰ ਕਿਸੇ ਨੇ ਨਹੀਂ ਪੁੱਛਣਾ ਬਹੁਤ ਮਾੜੀ ਸਥਿਤੀ ਇਹ ਤੋਂ ਲੱਗਲੇ ਪਿੰਨਾ ਤੋਂ ਕੋਲੇ ਪਾਸੇ ਪਾਕਿਸਤਾਨ ਹੈ ਹਾਂ ਜੀ ਪਾਕਿਸਤਾਨ ਹੈ ਜੀ ਇਹ ਮੇਰਾ ਨਾਮ ਹੈ ਰਮਨ ਕੁਮਾਰਾ ਮੇਰਾ ਪਿੰਡ ਭਰਿਆਲਾ ਅਜਿ ਦਿਨ ਆਪਾਰ ਹੈ ਜੀ ਇਸ ਕੋਲ ਮਸਲਾ ਪੋਲ ਚੁਕਰੇ ਤਕਰੀਬਨ 10 ਦਿਨ ਹੋ ਗਏ ਤੇ ਹਮ ਬਸਾਤਾ ਹਾਂ ਪੋਲ ਤਕਰੀਬਨ 4 ਮਹੀਨੇ ਚੁਕਿਆ ਰਹਿਣਾ ਉਹਦੇ ਵਿੱਚ ਪਾਣੀ ਦਾ ਵੀ ਤਾਚੜਾ ਘਟਵਾਦ ਹੁੰਦਾ ਰਹਿਣਾ ਤੇ ਕਈ ਵਾਰ ਤਾਂ 2-3-3 ਦਿਨ ਬੇੜੀ ਨੇ ਪੈਂਦੀ ਆ ਜੀ ਪਾਣੀ ਦਾ ਓਵਰਫਲੋ ਹੋ ਜਾਂਦਾ ਮਤਲਬ ਤੇ ਲੋਕੀ ਫਿਰ ਇੱਧਰ ਆਂਦੇ ਆ ਕਿਵੇਂ ਪਿੰਡਾਂ ਦੇ ਵਿੱਚੋਂ ਪਾਣੀ ਆ ਜਾਂਦਾ ਤੇ ਬੜਾ ਮੁਸ਼ਕਲ ਹੁੰਦਾ ਬੱਚੇ ਸਕੂਲ ਜਾਣੇ ਪਾਉਂਦੇ ਸਕੂਲ 8ਵੀਂ ਤੱਕ ਸਕੂਲ ਆ ਸਰਕਾਰੀ ਬਸ ਉਸ ਵਾਰ ਅਗੇ ਸਕੂਲ ਨਹੀਂ ਆ ਗਏ ਹੁਣ ਕੋਈ ਬੱਚਾ ਜਾਏ ਤੇ ਹੁਣ ਚੰਗਰਾ ਲਾ ਕੇ ਪਿੰਡ ਬੰਦਾ ਤੇ ਸਕੂਲ ਆ ਕੇ ਪਲੱਸਟਿਕ ਕਰੇ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬॉयਸ ਕਿੱਦਾਂ ਜਾਣ ਕੇ ਦਿਰਾ ਪਰ ਕਰਕੇ। ਉਹਨਾਂ ਦਾ ਬੜਾ ਮੁਸ਼ਕਿਲ ਆ ਪੜ੍ਹਾਈ ਦੇ ਲੈ ਵੇ ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪਹੁੰਚ ਕੇ ਕੋਈ ਮਤਲਬ ਇਸ ਤੇ ਨਹੀਂ ਹੈਗਾ। ਜੇ ਵੈਸੇ ਹੀ ਬੀਐਸਐਫ ਸਾਡੇ ਲੱਗੇ ਯੂਨਿਟਾਂ ਜਿਹੜੀਆਂ ਥਰੂ ਕੋਈ ਟ੍ਰੀਟਮੈਂਟ ਹੋ ਜਾਏ ਤਾਂ ਉਹ ਭੋਜਨ ਅਤੇ ਬੜਾ ਮੁਸ਼ਕਿਲ ਨਹੀਂ ਆ ਪਰ ਆਉਂਦੇ। ਜ਼ਿੰਦਗੀ ਬੜੀ ਮੁਸ਼ਕਿਲ ਹੈ ਤੁਹਾਡੇ ਸਾਹਮਣੇ ਹੀ ਆ ਹੁਣ ਇੱਥੇ ਵੇੜੇ ਵਿੱਚ ਬੈਠੇ ਆ। ਹੁਣ ਇੱਥੇ ਇੱਕ ਘੰਟਾ ਲੱਗੇ ਦੋ ਘੰਟੇ ਲੱਗੇ ਕੋਈ ਪ ਜਦੋਂ ਭਲਾ ਆਣਗੇ 베ੜੀ ਚਲਾਣਗੇ ਫਿਰ ਉੱਥੇ ਜਾਣਗੇ 2 ਘੰਟੇ ਫਿਰ ਉਧਰ ਜਿਹੜੇ ਆਣ ਵਾਲੇ ਬੰਦੇ ਆ ਉਹ ਵੀ ਵੇਟ ਕਰਨਗੇ ਉਹ ਵੀ ਇੱਥੇ ਆਣਗੇ ਕਾਰਾਂ ਵੱਲੋਂ ਤੁਹਾਨੂੰ ਵੀ 4-5 ਸਾਲ ਹੋ ਗਿਆ ਸੰਦੇਵ ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਮਤਲਬੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਝ ਵੀ ਲੱਗਿਆ ਹੈ ਇਸ ਤੱਕ ਕੋਈ ਅਪਡੇਟ ਨਹੀਂ ਹੈ ਯਾਰ ਹਵਾਾਂ ਵਿੱਚ ਗੱਲਾਂ ਚੱਲਦੇ ਪਈਆਂ ਕੁਝ ਕਹਿਣ ਸੀ ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੇ ਅਧੜ ਪਾਰਟੀਆਂ ਤੇ ਆ ਕੇ ਬੜਾ ਵਾਦੇ ਕਰ ਦਈਆਂ ਹੀ ਪੁਲ ਬਣਾਵਾਂਗੇ ਇਹ ਕਰਾਂਗੇ ਉਹ ਕਰਾਂਗੇ ਬਸ ਜਦੋਂ ਵੋਟ ਹੋ ਜਾਂਦਾ ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ ਸਾਡੇ ਇਧਰੇ ਤਕਰੀਬਨ 7-8 ਪਿੰਡਾਂ ਬੜੇ ਮੁਸ਼ਕਿਲ ਹਾਲਾਤਾਂ ਜਰਾਂ ਦੇ ਉਹਨਾਂ ਨੂੰ ਇਹੀ ਕੁਝ ਜ਼ਮੀਨਾਂ ਪੈਲੀਆਂ ਕੁਝ ਕੋਈ ਰਸਬਣੀ ਖਾਦ ਵਗੈਰਾ ਜੋ ਕੁਝ ਲੈਣਾ ਹੈ ਤੇ ਬੜਾ ਮੁਸ਼ਕਿਲਦਾ ਉਹਨਾਂ ਨੇ ਹੁਣ ਬੇੜੀ ਦਾ ਸਫਰ ਕਰਦੇ ਬਸ ਤੇ ਹੁਣ ਬੇੜੀ ਦਾ ਸਫਰ ਹੈ ਬੇੜੀ ਜਾਇਕ ਤੇ ਪਾਰ ਜਾਵਾਂਗੇ ਨਹੀਂ ਤਾਂ ਬੰਦੇ ਕਿਤੇ ਵੱਜ ਜਾਂਦੇ ਬੇੜੀ ਬੰਦ ਉਸਦੇ ਹੋਰ ਦੋ ਦੋ ਦਿਨ ਪੇੜੀ ਬੰਦੀ ਰਹੀ ਜਿਹੜਾ ਪਾਰ ਰੁਗ ਗਿਆ ਪਾਰ ਹੀ ਡੁਗੋ ਗਿਆ ਇੱਥੇ ਇਧਰ ਇੱਧਰ ਤੁਸੀਂ ਦੇਖ ਰਹੇ ਹੋ ਲਾਈ ਪੰਜਾਬੀ ਟੀਵੀ